ਰਾਧੇ ਰਾਧੇ। Punjabi kahaniyan ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਪਸੰਦ ਆਵੇਗੀ। ਡੈਡੀ ਜੀ, ਤੁਹਾਨੂੰ ਪਤਾ ਤਾਂ ਹੈ ਕਿ ਮੇਰੇ ਕੋਲੋਂ ਆਇਆ ਨਹੀਂ ਜਾਣਾ, ਮਗਰੋਂ ਮੇਰੇ ਘਰ ਦਾ ਨਹੀਂ ਸਰਦਾ, ਨਾਲੇ ਅਜਿਹੇ ਆਏ ਦਾ ਕੀ ਫਾਇਦਾ, ਮੇਰਾ ਧਿਆਨ ਪਿੱਛੇ ਘਰ 'ਚ ਹੀ ਰਹਿਣਾ। ਪਰ ਪੁੱਤ, ਗਰਮੀ ਦੀਆਂ ਛੁੱਟੀਆਂ ਹੋਣ ਸਾਰ ਸਭ ਦੀਆਂ ਧੀਆਂ ਪੇਕੇ ਆ ਜਾਂਦੀਆਂ ਨੇ ਮਾਪਿਆਂ ਨੂੰ ਮਿਲਣ, ਬਸ ਤੂੰ ਹੀ ਐ, ਹਰ ਵਾਰ ਬਹਾਨਾ ਲਾ ਦਿੰਦੀ ਐ। ਆਂਢ ਗੁਆਂਢ 'ਚ ਕੁੜੀਆਂ ਨੂੰ ਆਇਆ ਵੇਖ ਮੇਰੇ ਤਾਂ ਹੌਲ ਜਿਹੇ ਪੈਣ ਲੱਗ ਜਾਂਦੇ ਆ ਤੈਨੂੰ ਮਿਲਣ ਦੇ। ਆ ਜਾ ਪੁੱਤ, ਬੱਚੇ ਵੀ ਨਾਨਾ ਨਾਨੀ ਨੂੰ ਮਿਲ ਲੈਣਗੇ। ਵੇਖੂੰਗੀ ਡੈਡੀ ਜੀ, ਜੇ ਆ ਹੋਇਆ। ਵੈਸੇ ਵੀ ਤੁਹਾਨੂੰ ਹੀ ਖੋਹ ਪੈਂਦੀ ਐ ਘਰ 'ਚੋਂ, ਬਾਕੀ ਕਿਸੇ ਹੋਰ ਨੂੰ ਤਾਂ ਕਦੇ ਮਹਿਸੂਸ ਨਹੀਂ ਹੋਇਆ ਕਿ ਕੁੜੀ ਆਈ ਨਹੀਂ। ਚਲੋ ਕੋਈ ਗੱਲ ਨਹੀਂ, ਘਰੇ ਗੱਲ ਕਰਕੇ ਵੇਖਦੀ ਹਾਂ। ਤੁਹਾਨੂੰ ਵੀ ਤਾਂ ਪਤਾ ਹੀ ਆ ਕਿ ਇਕੱਲੀ ਨੂੰਹ ਹੋਣ ਕਰਕੇ ਜ਼ਿੰਮੇਵਾਰੀਆਂ ਬਹੁਤ ਨੇ। ਵੈਸੇ ਵੀ ਮੇਰੀ ਨਣਦ ਨੇ ਵੀ ਰਹਿਣ ਆਉਣਾ, ਉਹਦੇ ਆ ਕੇ ਜਾਣ ਤੋਂ ਮਗਰੋਂ ਹੀ ਆ ਸਕਦੀ ਹਾਂ। ਦੱਸ ਦੇਵਾਂਗੀ ਤੁਹਾਨੂੰ ਫੋਨ ਕਰਕੇ। ਚਲੋ ਮੈਂ ਵੀ ਫੋਨ ਰੱਖਦੀ ਹਾਂ, ਬਹੁਤ ਕੰਮ ਪਏ ਆ ਮੇਰੇ ਕਰਨ ਵਾਲੇ। ਸਤਿ ਸ਼੍ਰੀ ਅਕਾਲ ਡੈਡੀ ਜੀ। ਰੀਤ ਨੇ ਫੋਨ ਤਾਂ ਰੱਖ ਦਿੱਤਾ, ਪਰ ਉਹ ਸੋਚਣ ਲੱਗ ਗਈ ਕਿ ਮਾਂ ਦੇ ਜਾਣ ਤੋਂ ਬਾਅਦ ਡੈਡੀ ਬਹੁਤ ਇਕੱਲਾ ਮਹਿਸੂਸ ਕਰਦੇ ਸੀ। ਘਰ ਵਿੱਚ ਵੀਰਾ ਭਾਬੀ ਹੀ ਸੀ, ਉਹ ਦੋਨੋਂ ਆਪਣੇ ਆਪਣੇ ਕੰਮਕਾਰ ਵਿੱਚ ਮਗਨ ਰਹਿੰਦੇ ਸੀ। ਇਸੇ ਕਰਕੇ ਮੇਰਾ ਵੀ ਉਹਨਾਂ ਨੂੰ ਮਿਲਣ ਜਾਣ ਨੂੰ ਬੜਾ ਮਨ ਸੀ, ਪਰ ਕਹਿ ਨਹੀਂ ਸੀ ਸਕਦੀ। ਅੱਗੋਂ ਸੱਸ ਦਾ ਸੁਭਾਅ ਵੀ ਕੱਬਾ, ਜੇਕਰ ਹਿੰਮਤ ਕਰਕੇ ਪੁੱਛ ਵੀ ਲਿਆ ਤਾਂ ਮੈਨੂੰ ਤਾਂ ਭਲਾ ਬੁਰਾ ਬੋਲੇਗੀ ਹੀ, ਨਾਲ ਨਾਲ ਮਾਪਿਆਂ ਨੂੰ ਵੀ ਨਹੀਂ ਬਖਸ਼ਣਾ। ਹੁਣ ਕਰਾਂ ਤਾਂ ਕੀ ਕਰਾਂ? ਸ਼ਾਮ ਨੂੰ ਪਤੀ ਦੇ ਘਰ ਆਉਣ ਤੇ ਉਹਦੇ ਹਾੜੇ ਕੱਢੇ, ਅਖੇ ਮੈਨੂੰ ਸਿਰਫ ਇੱਕ ਦਿਨ ਲਈ ਪੇਕੇ ਜਾ ਆਉਣ ਦਿਓ, ਮੇਰਾ ਵੀ ਮਾਣ ਰਹਿ ਜਾਊਗਾ ਤੇ ਮੇਰੇ ਪਿਓ ਦਾ ਦਿਲ ਵੀ। ਪਤੀ ਵੀ ਆਪਣੀ ਮਾਂ ਦੇ ਸੁਭਾਅ ਤੋਂ ਜਾਣੂ ਸੀ। ਉਸਨੇ ਵੀ ਇਹ ਕਹਿ ਕੇ ਪੱਲਾ ਛੁਡਾ ਲਿਆ ਕਿ ਮੰਮੀ ਨੂੰ ਪੁੱਛ ਲਾ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ। ਹਿੰਮਤ ਕਰਕੇ ਸੱਸ ਨੂੰ ਪੁੱਛਿਆ ਤਾਂ ਅੱਗੋਂ ਉਹੀ ਜਵਾਬ ਸੀ ਕਿ ਤੈਨੂੰ ਪਤਾ ਨਹੀਂ ਕਿ ਕੁੜੀ ਨੇ ਆਉਣਾ, ਬਹਿ ਜਾ ਟਿਕ ਕੇ। ਬਾਰ-ਬਾਰ ਮਿੰਨਤਾਂ ਕਰਨ ਤੇ ਕਹਿਣ ਲੱਗੀ, ਜੇਕਰ ਇੰਨੀ ਅਚਵੀ ਲੱਗੀ ਆ ਨਾ ਤਾਂ ਸਵੇਰੇ ਜਾ ਕੇ ਸ਼ਾਮ ਨੂੰ ਮੁੜ ਆਈਂ, ਤੇ ਸੱਚ ਕੰਮ ਨਿਬੇੜ ਕੇ ਜਾਵੀਂ। ਹਾਂ ਸੁਣਦੇ ਸਾਰ ਡੈਡੀ ਜੀ ਨੂੰ ਫੋਨ ਕਰਤਾ, ਅਖੇ ਮੈਂ ਕੱਲ੍ਹ ਆ ਰਹੀ ਹਾਂ, ਪਰ ਦੁਪਹਿਰ ਤੱਕ ਹੀ ਆ ਹੋਵੇਗਾ ਤੇ ਮਿਲ ਕੇ ਸ਼ਾਮ ਨੂੰ ਮੁੜ ਜਾਣਾ। ਇਹ ਸੁਣ ਕੇ ਉਹਨਾਂ ਦਾ ਪਹਿਲਾਂ ਤਾਂ ਮਨ ਉਦਾਸ ਜਿਹਾ ਹੋ ਗਿਆ, ਫੇਰ ਬੋਲੇ ਕਿ ਚੱਲ ਕੋਈ ਨਾ, ਜਿੰਨੀ ਦੇਰ ਲਈ ਵੀ ਖੁਸ਼ ਹੋ ਕੇ ਭੇਜਣ ਕਾਫੀ ਹੈ।
ਪਰ ਮੈਂ ਅਸਮੰਜਸ 'ਚ ਪੈ ਗਈ ਕਿ ਅੱਧੀ ਦਿਹਾੜੀ ਤਾਂ ਕੰਮ ਕਰਦੀ ਦੀ ਨਿਕਲ ਜਾਣੀ ਆ। ਫਿਰ ਸੋਚਿਆ, ਚੱਲ ਕੋਈ ਨਾ, ਸਾਝਰੇ ਉੱਠ ਕੇ ਕੰਮ ਨਿਬੇੜ ਲਵਾਂਗੀ। ਜਿਉਂ ਚਾਰ ਵਜੇ ਉੱਠ ਕੇ ਕੰਮ ਕਰਨ ਲੱਗੀ, ਸਾਢੇ ਗਿਆਰਾਂ ਵੱਜ ਗਏ। ਧਿਆਨ ਮੁੜ ਮੁੜ ਘੜੀ ਵੱਲ ਜਾ ਰਿਹਾ ਸੀ। ਫਟਾਫਟ ਬੱਚਿਆਂ ਨੂੰ ਤਿਆਰ ਕੀਤਾ ਤੇ ਆਪ ਵੀ ਤਿਆਰ ਹੋ ਗਈ। ਅਜੇ ਸੱਸ ਤੋਂ ਇਜਾਜ਼ਤ ਲੈ ਕੇ ਘਰੋਂ ਨਿਕਲਣ ਹੀ ਲੱਗੀ ਤੇ ਨਾਲ ਹੀ ਡੈਡੀ ਜੀ ਦਾ ਫੋਨ ਵੀ ਆ ਗਿਆ ਤੇ ਪੁੱਛਣ ਲੱਗੇ, ਪੁੱਤ ਤੁਰ ਪਈ ਕਿ ਮੈਂ ਲੈਣ ਆਵਾਂ? ਗਰਮੀ ਬਹੁਤ ਆ, ਬੱਚਿਆਂ ਨੂੰ ਗਰਮੀ ਨਾ ਲਵਾ ਲਵੀਂ। ਮੈਂ ਮਨ੍ਹਾ ਕਰਤਾ। ਅਜੇ ਘਰ ਦੇ ਦਰਵਾਜ਼ੇ ਵਿੱਚੋਂ ਨਿਕਲੀ ਹੀ ਸੀ ਕਿ ਸੱਸ ਦਾ ਭਤੀਜਾ ਆ ਗਿਆ। ਉਹਨੀ ਪੈਰੀਂ ਮੁੜ ਆਈ, ਚਾਹ ਪਾਣੀ ਦਿੱਤਾ ਤੇ ਫੇਰ ਤੋਂ ਜਾਣ ਦੀ ਇਜਾਜ਼ਤ ਮੰਗੀ। ਅੱਗੋਂ ਜਵਾਬ ਦਿੱਤਾ, ਸ਼ਰਮ ਕਰ, ਜਾਣ ਦੀ ਅੱਗ ਲੱਗੀ ਆ, ਮੁੰਡਾ ਆਇਆ, ਰੋਟੀ ਤਿਆਰ ਕਰ। ਮੰਮੀ, ਸਭ ਕੁਝ ਤਿਆਰ ਕੀਤਾ ਪਿਆ, ਤੁਸੀਂ ਵਰਤਾ ਦਿਓ, ਮੇਰੀ ਬਾਰਾਂ ਵਜੇ ਵਾਲੀ ਬੱਸ ਨਿਕਲ ਜਾਣੀ ਆ, ਨਾਲੇ ਡੈਡੀ ਜੀ ਹੋਣੀ ਸਵੇਰ ਦੇ ਉਡੀਕਦੇ ਨੇ। ਕਿਧਰੇ ਨਹੀਂ ਤੇਰਾ ਪਿਓ ਮਰਨ ਲੱਗਾ, ਕੱਲ੍ਹ ਚਲੀ ਜਾਵੀਂ। ਪਰ ਮੰਮੀ, ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਸੱਸ ਨੂੰ ਤਾਂ ਨਹੀਂ, ਪਰ ਉਸਦੇ ਭਤੀਜੇ ਨੂੰ ਤਰਸ ਆ ਗਿਆ ਤੇ ਉਹਨੇ ਕਿਹਾ ਕਿ ਉਹਨੇ ਅੱਗੇ ਕੰਮ ਜਾਣਾ, ਭਾਬੀ ਨੂੰ ਜਾ ਲੈਣ ਦਿਓ। ਸੱਸ ਨੇ ਔਖੀ ਹੁੰਦੀ ਨੇ ਜਾਣ ਨੂੰ ਕਹਿ ਹੀ ਦਿੱਤਾ। ਮੇਰੇ ਰੋਂਦੀ ਦੇ ਹੰਝੂ ਸ਼ੁਕਰਾਨਾ ਕਰ ਰਹੇ ਸੀ। ਕਾਹਲੀ ਕਾਹਲੀ ਕਦਮ ਪੁੱਟਦੀ ਬੱਚਿਆਂ ਨੂੰ ਲੈ ਬੱਸ ਚੜ੍ਹ ਗਈ। ਡੈਡੀ ਜੀ ਦਾ ਫੇਰ ਫੋਨ ਆਇਆ, ਪੁੱਤ ਬੱਸੇ ਬਹਿ ਗਈ ਕਿ ਨਹੀਂ? ਮੈਂ ਡੈਡੀ ਜੀ ਨੂੰ ਹੌਸਲਾ ਦਿੰਦੇ ਕਿਹਾ ਕਿ ਮੈਂ ਸਿੱਧਾ ਘਰੇ ਹੀ ਪਹੁੰਚ ਜਾਵਾਂਗੀ। ਪੇਕੇ ਘਰ ਦੀ ਵਾਟ ਬੜੀ ਲੰਬੀ ਜਾਪਣ ਲੱਗੀ। ਜਿਉਂ ਹੀ ਪੇਕੇ ਘਰ ਦਾ ਬੂਹਾ ਖੋਲ੍ਹਿਆ ਤੇ ਧਿਆਨ ਉੱਪਰ ਬਨੇਰੇ ਵੱਲ ਗਿਆ। ਡੈਡੀ ਜੀ ਨੂੰ ਜਦੋਂ ਵੀ ਮੇਰੇ ਆਉਣ ਦਾ ਪਤਾ ਲੱਗਦਾ ਹੁੰਦਾ ਸੀ ਤਾਂ ਬਨੇਰੇ 'ਤੇ ਖੜ੍ਹੇ ਉਡੀਕਣ ਲੱਗਦੇ ਸੀ। ਉਹਨਾਂ ਨੂੰ ਚਾਅ ਹੀ ਇੰਨਾ ਚੜ੍ਹ ਜਾਂਦਾ ਸੀ। ਡੈਡੀ ਜੀ, ਡੈਡੀ ਜੀ, ਮੈਂ ਆ ਗਈ। ਕਿੱਥੇ ਹੋ ਤੁਸੀਂ ਡੈਡੀ ਜੀ? ਦੀਦੀ, ਦੀਦੀ, ਹੋਸ਼ ਵਿੱਚ ਆਓ, ਕੀ ਕਰੀ ਜਾ ਰਹੇ ਹੋ? ਭਾਬੀ ਨੇ ਰੀਤ ਨੂੰ ਬਾਂਹ ਤੋਂ ਫੜ ਕੇ ਜ਼ੋਰ ਨਾਲ ਹਿਲਾਇਆ। ਰੀਤ ਨੇ ਪਿਓ ਦੇ ਜਾਣ ਤੋਂ ਬਾਅਦ ਚਾਰ ਸਾਲ ਬਾਅਦ ਪੇਕੇ ਘਰ ਵਿੱਚ ਪੈਰ ਪਾਇਆ ਸੀ ਤੇ ਅਤੀਤ ਵਿੱਚ ਗੁਆਚ ਗਈ ਸੀ ਤੇ ਟਿਕਟਿਕੀ ਲਗਾ ਕੇ ਬਨੇਰੇ ਵੱਲ ਹੀ ਵੇਖੀ ਜਾ ਰਹੀ ਸੀ। ਉਸ ਨੂੰ ਇੰਜ ਲੱਗਦਾ ਸੀ ਕਿ ਡੈਡੀ ਜੀ ਹੁਣੇ ਬਨੇਰੇ ਤੋਂ ਆਵਾਜ਼ ਦੇ ਕੇ ਕਹਿਣਗੇ, ਮੇਰਾ ਪੁੱਤ ਆ ਗਿਆ, ਪਤਾ ਕਦੋਂ ਦਾ ਉਡੀਕਦਾ ਸੀ ਮੈਂ ਤੈਨੂੰ। ਪਰ ਹੁਣ ਕਿਵੇਂ ਦੱਸੇ ਪਿਓ ਨੂੰ ਕਿ ਹੁਣ ਇਜਾਜ਼ਤ ਤਾਂ ਹੈ, ਪਰ ਮਿਲਣ ਨੂੰ ਕੋਈ ਨਹੀਂ। ਕਹਾਣੀ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਛੋਟੀਆਂ ਵੱਡੀਆਂ ਕਹਾਣੀਆਂ ਚੈਨਲ ਤੇ ਜਾ ਕੇ ਜ਼ਰੂਰ ਸੁਣਿਓ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੀਆਂ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਧੰਨਵਾਦ ਜੀ।